ਕੀ ਹੋ ਗਿਆ?
ਪ੍ਰੀਤ ਆਈ ਸੀ ਇੱਧਰ।
ਅੱਛਾ।
ਹਾਂ, ਉਹ ਆਪਣਾ ਮਸਾਲਾ ਰਲਿਆ ਪਿਆ ਸੀ, ਉੱਥੇ ਦੇਖ ਕੇ ਤੈਨੂੰ ਬੋਲ ਮਾਰਨ ਲੱਗ ਗਈ। ਚਲ ਮੈਂ ਆ ਗਿਆ, ਮੈਂ ਮੱਛੀ ਲੈ ਰਣੋ ਬੀਬੀ ਕਿੱਥੇ ਹੈ?
ਕੰਮ ਸੀ ਕੋਈ ਉਹਨੂੰ?
ਪਤਾ ਨਹੀਂ, ਉਹ ਬਸ ਉਹਦਾ ਜਨਮ ਦਿਨ ਹੈ ਅੱਜ। ਹਾਂ, ਜਨਮ ਦਿਨ ਦੀ ਤਾਂ ਉਹਨੇ ਗੱਲ ਹੀ ਨਹੀਂ ਚੰਗੇ ਤਰੀਕੇ ਨਾਲ ਕਰੀ। ਪਹਿਲਾਂ ਐ ਲੜਨ ਲੱਗ ਗਈ ਵੀ ਤੁਸੀਂ ਮਿਸਤਰੀ ਕਿਉਂ ਲਾਇਆ ਇੱਥੇ?
ਲੈ ਦੱਸ, ਕਿ ਮਿਸਤਰੀ ਲਾਉਣਾ ਨਹੀਂ ਸੀਗਾ? ਕਿੰਨਾ ਟਾਈਮ ਹੋ ਗਿਆ, ਪਹਿਲਾਂ ਸੋਫੇ ਘਰ ਤਿਆਰ ਕਰਵਾ ਕੇ ਦਿੱਤਾ ਹੈ। ਫਰਸ਼ਾਂ ਨਹੀਂ ਸੀ, ਚਲੋ ਉਹ ਤਾਂ ਆਪਾਂ ਨੂੰ ਚੰਦ ਨੇ ਕਹਿਤਾ ਸੀ ਵੀ ਕੋਈ ਗੱਲ ਨਹੀਂ, ਫਰਸ਼ਾਂ ਬਾਅਦ ਚ ਲੱਗ ਜਾਣਗੀਆਂ। ਲਪਾਈ ਹੋ ਗਈ, ਪਰ ਉਹ ਤਾਂ ਹਜੇ ਆਪਾਂ ਤਾਂ ਕਰਵਾਈ ਵੀ ਨਹੀਂ ਸੀ ਫਿਰ ਲਪਾਈ।
ਨਹੀਂ, ਉਹਨੂੰ ਫਿਰ ਮੈਂ ਗੱਲ ਚਾਹੀਦੀ ਹੈ, ਇਹ ਤਾਂ ਐ ਬੈਠੇ ਸੀ ਸਮਾਨ ਧਰ ਰੱਖਿਆ, ਸਮਾਨ ਖਰਾਬ
ਫਿਰ ਉਹਨੂੰ ਕੀ ਹੋ ਜੇਵਾ ਹੋ ਗਿਆ?
ਉਹ ਤਾਂ ਪੂਰੀ ਲੜਾਈ ਸ਼ੋਰਾਂ ਨਾਲ ਕਿੰਨਾ ਚਿਰ ਲੜੀ ਗਿਆ ਇੱਥੇ ਖੜੀ ਉਹ।
Very nice.
ਹਟੀ ਨਹੀਂ ਉਹ ਤਾਂ।
ਬਸ ਨਾ ਉਹਨੂੰ ਤਾਂ ਐ ਹੈਗਾ ਵੀ ਜਿਹੜਾ ਕੰਮ ਹੋਵੇ ਪਹਿਲਾਂ ਅਸੀਂ ਕਰੀਏ।
ਆ ਦੇਖੋ ਜੀ, ਨਿੱਕਾ ਜਿਹਾ ਬੱਚਾ ਪੱਗ ਬੰਨਦਾ। ਮੈਂ ਤੁਹਾਨੂੰ ਦਿਖਾਉਂਗੀ, ਬਿਨਾਂ ਸ਼ੀਸ਼ੇ ਤੋਂ ਵੀ ਪੱਗ ਬੰਨ ਲੈਂਦਾ ਇਹ।
ਐਕਸ਼ਨ।
ਆ ਸਾਰੀ ਕੰਧ ਖਰਾਬ ਕਰਤੀ।
ਇਹ ਕੰਧ ਖਰਾਬ ਨਹੀਂ।
ਲਿਆਓ ਮੈਨੂੰ ਦੋ ਸਰ, ਮੈਂ ਕਰਦੀ ਆ।
ਪਰ ਕਮਾਲ ਦੀ ਗੱਲ, ਤੁਸੀਂ ਇਹ ਵੀ ਕੰਮ ਕਰਿਆ ਸੀ ਪਹਿਲਾਂ।
ਆ ਤਾਂ ਤੁਸੀਂ ਸਾਨੂੰ ਦੱਸ ਦਿੰਦੇ ਠੇਕਾ।
ਨਹੀਂ, ਮੈਨੂੰ ਲੱਗੇ ਮੈਂ ਜਦੋਂ ਪਹਿਲਾਂ ਆਏ ਨੇ ਜਿਹੜਾ ਮਾਰ ਕੇ ਗਏ ਨੇ, ਮੈਂ ਕਿਹਾ ਘੱਗੇ ਤੋਂ ਨਹੀਂ, ਮੈਂ ਪੁੱਛਿਆ ਇਹਨਾਂ ਨੂੰ, ਮੈਂ ਕਿਹਾ ਇਹ ਮਿਸਤਰੀ ਲੱਗ ਰਿਹਾ ਘੱਗੇ ਤੋਂ ਆ।
ਲੈ, ਇਹਦਾ ਠੇਕਾ ਤੁਸੀਂ ਸਾਨੂੰ ਦਿੰਦੇ ਹੋ, 4 ਦਿਨਾਂ ਚ ਕੱਢ ਕੇ ਮਾਰਦੇ।
ਹੋਰ ਲਿਆ ਮਸਾਲਾ, ਮੈਂ ਤਾਂ 10 ਮਿੰਟਾਂ ਤੇ ਕੱਢ ਦੂੰ।
ਪੰਜੀਰੀ ਦੇ ਚੱਕ ਚੱਕ ਆਏ ਮਾਰੇ।
ਨਹੀਂ, ਮੇਰਾ ਤਾਂ ਕਿੱਥੇ ਮੈਂ
ਹੋਰ ਠੀਕ ਹੋ, ਮੈंने ਰੀਲ ਬਣਾਉਣੀ ਆ। ਆ ਦੂਜੇ ਲੋਟ ਬਣਾ ਦਿੰਦੇ, ਇਹਦਾ ਵਲੌਗ ਚ ਪੈ ਜਾਂਦਾ। ਕੋਈ ਨਾ।
ਐਕਸ਼ਨ। ਚੱਕ।
ਐਵੇਂ ਹੀ ਮਾਰਦੇ ਆ ਜ਼ੋਰ ਕੇ।
ਲੱਗਦਾ ਹੋਰ ਮਾਰਿਆ।
ਇਹਦਾ ਛੇਤੀ ਆ ਜਾਊ।
ਸ਼ੁਕਰ ਕਰ ਅੰਕਲ ਦੇ ਮੂੰਹ ਤੇ।
5-4 ਦਿਨਾਂ 'ਚ ਆ ਜਾਊ। ਖੜ ਜਾ ਬੱਬਲ।
ਆਏ ਹਾਂ।
ਤੂੰ ਸਪੀਡ ਨਾਲ ਨਹੀਂ ਚਲਾਉਂਦੀ ਹੱਥ।
ਇੱਕ ਮਿੰਟ।
ਪਰ ਉਹਦਾ
ਆਹ ਦੇਖ, ਇਹ ਹੱਥ ਪਤਾ ਕਿਵੇਂ ਚੱਲਦਾ ਹੁੰਦਾ ਹੈ? ਉਹ ਲੈ ਇੱਧਰ, ਸਾਹਮਣੇ ਆਈ ਮਾੜਾ ਜਿਹਾ।
ਹਾਂ, ਦੱਸੀ ਮੜ ਜਾ। ਬਸ ਬਸ, ਹੁਣ ਦੋ, ਹੁਣ ਆ ਗਿਆ, ਆ ਗਿਆ, ਆ ਗਿਆ।
ਉਹ
ਲੈ ਵੀ ਕੱਟੀ ਨਾ। ਅੱਛਾ।
ਨਾ ਜੀ ਨਾ।
ਇੱਧਰ ਆ ਕੇ ਬਣਾ ਦੂੰ।
ਤੁਸੀਂ ਮੈਂ ਹੁਣ ਇੱਧਰ ਮਾਰੂੰਗਾ ਬਾਹਰ ਤੋਂ ਬਾਹਰ।
ਉਧਰੋਂ ਨੇਰਾ ਆਉਂਦਾ ਜੀ, ਨੇਰਾ ਆਉਂਦਾ।
ਹਾਏ, ਸਾਰਾ 10 ਮਿੰਟ ਥੱਲੇ ਸਿੱਟਤਾ।
ਇਹਨਾਂ ਦਾ ਕੰਮ ਵਧਾਈ ਜਾਂਦੇ ਆਪਾਂ ਤਾਂ।
ਥੱਲੇ।
ਨਹੀਂ ਨਹੀਂ, ਜਿੰਨਾ ਕਿੰਨਾ ਦਾ ਕੰਮ ਲੇਟ ਹੋਇਆ ਉਹਨਾਂ ਤਾਂ ਮੈਂ ਲੇਟ ਕੱਢ ਦਿੰਦਾ। ਲੈ ਮਿੰਟ ਲਾਉਂ ਬਣਾਈ ਬਣਾਈ, ਜਿਹੜਾ ਲੇਟ ਵਾਲਾ ਕੰਮ ਕੱਢ ਕੇ ਦਈਏ।
ਕੱਢ ਲਾਂਗੇ ਜੀ, ਇਹ ਤਾਂ ਆਪੇ ਕੱਢ ਲਾਂਗੇ, ਕਾਹਨੂੰ ਲਿਬੜਦੇ ਹੋ।
ਅੰਕਲ ਨੂੰ ਯਾਦ ਰਹੇਗਾ। ਔਰ ਇਹ ਮੈਂ ਸੀ, ਮੈਂ ਪਲਾਸਟਰ ਕਰਕੇ ਗਈ ਸੀ।
ਵੀ ਕੋਈ ਗੱਲ ਨਹੀਂ। ਇਹੀ ਕੀਤਾ ਆਪਾਂ।
ਹਾਲੇ ਤਾਂ ਮੈਂ ਸਿੱਖ ਰਹੀ ਆ। ਇਹ ਚੱਕ ਕੇ ਫੇਰ ਲਾ ਦਾਂਗੇ ਉੱਪਰ।
ਹਾਂ ਜੀ।
ਓਕੇ।
ਆਪਾਂ ਹੁਣ ਤੱਕ ਇਹੀ ਕਿੱਤਾ ਕੀਤਾ ਹੈ।
ਇਹਦਾ ਪਹਿਲੇ ਹੀ ਸਿਆਣ ਲਿਆ ਸੀ ਮਿਸਤਰੀ, ਕਹਿੰਦਾ ਨਾਲ ਦਾ ਮਿਸਤਰੀ ਹੁੰਦਾ।
ਘੱਗੇ ਦੇਖਣ ਮਹਾਰਾਜ।
ਵੈਰੀ ਗੁੱਡ, ਵੈਰੀ ਗੁੱਡ। ਚਲਿਏ ਜੀ। ਅੱਛਾ ਜੀ, thank you.
ਆਪਣਾ ਚੰਦ।
ਹਾਂ ਜੀ ਹਾਂ।
ਮੱਛਰਾਂ ਦਾ ਡਾਇਲੋਗ।
ਉਹਨਾਂ ਦੀ ਗੱਲ ਯਾਦ ਆ ਗਈ। ਮੈਂ ਤਾਂ ਬੋਲਿਆ ਸੀ, ਇੱਕੋ ਝਾਕੀ ਜਾਂਦੇ ਸੀ।
ਐਂ ਕਰੋ ਸਾਰਾ ਉਹਦਾ ਮੇਰੀ ਗੱਲ ਸੁਣੋ ਸਾਰਾ, ਜਿਹੜਾ ਪਹਿਲਾਂ ਵਾਲਾ ਕੱਟ ਲਿਆ ਉਹ ਤਾਂ ਜਮਾ ਸਹੀ ਹੈ ਜੀ, ਜਿਹੜਾ ਆਪਣੇ ਦੂਜਾ ਲਿਆ ਸੀ ਉਧਰੋਂ ਆਉਂਦੇ ਦਾ ਪੂਰੇ।
ਇਹ ਕਮਲੇ ਆਰਟਿਸਟ ਨੇ ਜਮਾ ਹੀ।
ਦਰਾਣੀ ਤੇ ਜੇਠ ਵੀ ਕਰ ਸਕਦਾ ਲੜਾਈ।
ਇੱਧਰ ਆ ਮੇਰੇ ਕੋਲ। ਅੱਛਾ, ਇੱਥੇ ਲਓ ਜੀ, ਸਾਇਲੈਂਟ, ਐਕਸ਼ਨ।
ਹੁਣ ਕਰਾ ਦਾਂਗੇ ਆਪਾਂ ਪੂਰਾ ਸਿਰਾ ਹੈ। ਜਾ ਕਾਹਲੀ ਦਾ ਕਰੀ ਜਾਂਦਾ। ਜਿਹੜਾ ਫੁੱਲਾਂ ਦਾ ਹਾਰ ਪਾਇਆ, ਮੈਂ ਤੈਨੂੰ ਪਹਿਲਾਂ ਵੀ ਕਿਹਾ ਹੈਗਾ, ਜੇ ਤਾਂ ਬਾਜੀ ਜਿਤਾਤੀ ਤਾਂ ਪਾ ਦੂੰ ਸੋਨੇ ਦਾ, ਜਾਂ ਜਿਹੜੀ ਹਾਰ ਜਿਹੀ ਵਾਲੀ ਥਾਂ ਨਾ ਤੇਰੀ, ਇਹੀ ਤੇਰੀ ਗਿੱਚੀ ਮਰੋੜ ਕੇ ਪਤੀਲੇ 'ਚ ਸੱਟੂ ਪਤੰਦਰਾ ਤੈਨੂੰ, ਠੀਕ ਹੈ? ਉਹ ਤਾਂ ਜਨਮ ਦਿਨ ਆ ਤੇਰਾ, ਡਰਨਾ ਡਰਨਾ, ਅੱਜ ਤਾਂ ਤੇਰਾ ਜਨਮ ਦਿਨ ਮਨਾਉਂਗਾ ਮੈਂ, ਠੀਕ ਹੈ? ਐ ਨਹੀਂ ਡਰੀਦਾ ਹੁੰਦਾ, ਐ ਤਾਂ ਬਾਜੀ ਜਿੱਤੇਗਾ ਤੂੰ, ਮੈਨੂੰ ਪਤਾ। ਉਹਦਾ ਮਾੜਾ ਜਿਹਾ ਰੋਬ ਜਿਹਾ ਮਾਰਨਾ ਪੈਂਦਾ, ਫੇਰ ਅੱਗੇ ਤੇਰੇ 'ਚ ਜੋਸ਼ ਜਿਹਾ ਆਊਗਾ ਨਾ। ਮੋਟੀਵੇਟ ਕਰਦਾ ਤੈਨੂੰ, ਮੋਟੀਵੇਸ਼ਨ, ਮੋਟੀਵੇਸ਼ਨ। ਮੈਂ ਸਪੀਚ ਸੁਣੀ ਤੀ ਰਾਤ ਉੱਥੋਂ, ਠੀਕ ਆ? ਹਾਂ, ਜਾਨ ਜੀ ਬਣ ਗਈ। ਹੁਣ ਮੇਰੀ ਗੱਲ ਸੁਣਾ, ਹੁਣ ਲਵਾ ਰਿਹਾ ਮੈਂ ਡੀਜੇ, ਅੱਠ ਨਹੀਂ ਲਾਉਂਗਾ ਤੇਰੇ ਵਾਸਤੇ ਕੇਕ। ਕੇਕ ਕੱਟ ਦੀ ਚੰਗਾ, ਚਾਕੂ ਲਿਆਉਣ ਦੀ ਤਾਂ ਲੋੜ ਨਹੀਂ, ਮੈਨੂੰ ਲੱਗਦਾ ਤੂੰ ਤਾਂ ਠੋਂਗਾ ਜਿਹਾ ਨਾਲ ਹੀ ਚੱਕ ਦੇਗਾ ਕੰਮ ਜਿਹਾ। ਚੱਲ ਠੀਕ ਆ ਫਿਰ, ਤੂੰ ਬੈਠ ਇੱਥੇ, ਮੈਂ ਤੈਨੂੰ ਇੱਥੇ ਖਾਲਾ ਦੋ ਕੁ ਦਾਣੇ ਮੈਂ ਲਿਆਉਣਾ। ਤੂੰ ਖੜ ਜਾ, ਉਹ ਪਤੰਦਰਾ, ਇੰਨੀ ਕਾਹਲੀ ਕਾਹਤੋਂ ਕਰਦਾ ਹੁੰਨਾ ਤੂੰ? ਲੈ ਹੁਣ ਮੈਂ ਪੈਸਿਆਂ ਦਾ ਹੀ ਲੈ ਤੇਰੇ ਬਰਥਡੇ ਮਨਾਉਂ ਇਹਦਾ। ਮੈਂ ਐਂ ਕਰਦਾ, ਪ੍ਰੀਤ ਤੋਂ ਮੰਗਦਾ, ਫੇਰ ਉਹਦੇ ਡੱਬੇ ਜਿਹੇ ਚ ਪਏ ਹੁੰਦੇ ਨੇ ਰਸੋਈ ਚ।
ਦੁੱਧ ਵਾਲੀ ਕਰਤੀ।
ਇੱਕ ਮਿੰਟ, ਦਰ ਵੱਲੋਂ ਤੁਹਾਡਾ ਤਾਂ ਕੱਟ ਗਿਆ। ਹਾਂ ਚੱਲ।
ਉਹ ਸਾਡੀ ਤਾਂ ਲੱਸੀ ਵੀ ਸਪਰੇਟੇ ਦੁੱਧ ਵਾਲੀ ਕਰਤੀ, ਜਿਹਦੇ ਤੇ ਨਾ ਕਰੀਮ ਨਿਕਲੀ ਨਾ ਘਿਓ ਨਿਕਲਿਆ, ਕੁਛ ਨਹੀਂ। ਚਲ ਆ ਜਾਓ।
ਚਲੋ ਠੀਕ ਹੈ ਜੀ।
ਚੱਲਦਾ ਰਹਿੰਦਾ ਭਾਈ, ਜ਼ਿੰਦਗੀ ਆ।
ਇੱਥੋਂ ਦੀ ਲੰਘ ਜਾਣਗੇ ਲਵੀ, ਇੱਥੋਂ ਦੀ ਲੰਘ ਜਾਣਗੇ, ਆ ਦੇਖ।
ਮੈਂ ਲੰਘਾਉਂਗੀ, ਤੁਸੀਂ ਮੈਨੂੰ ਸੂਈ
ਬਾਈ, ਗੇਂਦੇ ਦੇ ਫੁੱਲ ਲਿਆ ਕੇ ਦਿਓ, ਮੇਰੇ ਮੁਰਗੇ ਨੂੰ ਤਾਂ ਗੇਂਦੇ ਫੁੱਲ ਬਹੁਤ ਪਸੰਦ ਨੇ।
ਹੋਰ ਨਾ ਕੁਝ ਕਿਤੇ।
ਗੋਭੀ ਦਾ ਫੁੱਲ।
ਆ ਫੜੋ ਸਰ, ਮੈਂ ਬੰਨਦੀ ਆ ਕਾਤੋਂ।
ਓਲਾ ਬੰਨੀ, ਰੀਲ ਵੜ ਦਿੰਦੀ ਐ।
ਐਨਾ ਨਹੀਂ ਨਾ, ਤੁਸੀਂ ਤਾਂ ਜਮਾ ਹੀ ਉਹ ਕਰਤਾ ਹੋਣਾ ਹੱਦ, ਐ ਬਣੂਗਾ।
ਚੱਲ ਬਸ ਬੰਦ ਹੋ ਗਈ। ਆ ਸੂਈ ਆ ਗਈ ਬਾਬਾ, ਖੜ ਜਾ ਖੜ ਜਾ, ਬਸ ਆ ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ। ਓਏ ਆ ਦੇਖ, ਬਸ ਆ ਬਣ ਗਿਆ। ਇਹ ਐ ਨਗਾਈ ਵੱਜਦੀ।
ਅੱਛਾ, ਧਾਗਾ ਹੈਗਾ ਫਿਰ। ਹੋਰ ਮੈਂ ਕੀ ਕਹਿ ਰਹੀ ਸੀ, ਇਹ ਤਾਂ ਛੋਟਾ ਨਹੀਂ ਰਹੂਗਾ ਧਾਗਾ?
ਉਹ ਕੁਛ ਨਹੀਂ, ਮਾੜਾ ਮੁਰਗੇ ਦਾ ਗਲ ਕਿੱਡਾ ਕਿ ਨਿੱਕਾ ਜਿਹਾ ਤਾਂ ਗਲ ਆ ਉਹਦਾ।
ਆ ਰਹੇ ਹਾਂ ਅਸੀਂ। ਇਹ ਸਾਡੇ ਮੁਰਗੇ ਦੇ ਗਲ 'ਚ ਪਾਉਣ ਲਈ ਅਸੀਂ ਮਾਲਾ ਤਿਆਰ ਕਰ ਰਹੇ ਹਾਂ। ਆਹ ਦੇਖੋ, ਆਹ ਲਓ ਸਰ, ਰੰਗ ਬਰੰਗੇ।
ਮੈਂ ਤੁਹਾਡਾ ਆਪਣਾ ਚੰਦ ਮੁਰਗੇ ਵਾਲਾ ਜੀ, ਤੇ ਬਾਜੀ ਤੋਂ ਆਏ ਆਂਗੇ। ਮੁਰਗੇ ਨੇ 1 ਲੱਖ ਰੁਪਏ ਦੀ ਬਾਜੀ ਜਿਤਾਈ ਹੈ ਸਾਨੂੰ। ਉਹ ਰਾਸਤੇ 'ਚ ਕਿਸੇ ਨੇ ਖੋਹ ਲਏ ਸਾਡੇ ਤੋਂ।
ਉਸ ਠੁੰਗੜਾ ਮਾਰੀ ਵੇ।
ਠੁੰਗੇ ਦਾ ਵਿਚਾਰਾ ਆਪ ਹੋਇਆ ਪਿਆ ਬਾਜੀ ਤੇ ਲੜ ਲੜ ਕੇ।
ਮੁਰਝਾਇਆ ਪਿਆ।
ਹੋਰ।
ਇਹਦੇ ਤੇ ਨਾਲੇ ਨਾ ਆਈ ਨਹੀਂ ਪਾਈਦਾ ਹੁੰਦਾ ਹੈਗਾ, ਮੈਨੂੰ ਹੁਣ ਯਾਦ ਆ ਗਿਆ। ਆਏ ਮਾਰੀ ਦੀ ਹੁੰਦੀ ਇਹਦੀ ਗੱਠ ਇਹ।
ਬਸ ਬਾਹਲੇ ਤਾਂ ਆਪਾਂ ਨੂੰ ਚਾਹੀਦੇ ਨਹੀਂ।
ਐ ਬਣਦਾ ਹੁੰਦਾ ਹੈ।
ਬਾਹਲੇ ਤਾਂ ਚਾਹੀਦੇ ਵੀ, ਐਡੀ ਉਹਦੀ ਕਿੱਡੀ ਕੁ ਧੌਣ ਆ ਵਿਚਾਰੇ ਦੀ।
ਧੌਣ ਤਾਂ ਆਪ ਹੀ ਕੱਢ ਲੂ। ਇੱਥੇ ਉਲਝ ਗਿਆ ਕੰਮ।
ਇਹ ਆਪਣਾ ਕਾਸਟਿਊਮ ਡਿਜ਼ਾਈਨਰ ਆਪਣੇ ਕੰਮ ਕਰ ਰਹੇ ਨੇ ਇਹ।
Production team.
Production team ਹੈਗੀ। ਆਰਟਿਸਟ ਮੁਰਗੇ ਨੂੰ ਲਈ ਬੈਠੇ ਨੇ। ਉਹ ਖੜ ਜਾ, ਕਰਾਊਡ ਨਹੀਂ ਹੈਗਾ ਮੈਂ। ਉਹ ਬਾਈ ਖੜ ਜਾ, ਤੂੰ ਮੇਰੇ ਨਾਲ ਤਾਂ ਹੋਰ ਫੀਲ ਦਵਾਈ।
ਬਸ ਸਰ, ਹੋ ਗਿਆ।
ਆ ਸੂਈ ਟੰਗੀ ਓਏ।
ਥੋੜਾ ਜਿਹਾ ਹੋਰ ਲੰਬਾ ਕਰੋ ਨਾ।
ਨਾ ਨਾ, ਬਸ ਬਸ, ਬਾਹਲੇ ਨਹੀਂ।
ਥੋੜਾ ਜਿਹਾ ਜਮਾ ਹੀ ਉਹ ਕਰਤਾ।
ਨਹੀਂ ਨਹੀਂ, ਬਸ ਬਸ।
ਇਹ ਵੀ ਟੰਗੋ ਵਿੱਚ।
ਖੜ ਜਾ, ਖੜ ਜਾ।
ਇਹ ਲੋਕਟ ਬਣਾ ਲਓ ਗੱਬੇ।
ਖੜ ਜਾ, ਇੱਕ ਹੋਰ ਬੰਨ੍ਹ ਦਿਆਂਗੇ ਆਪਾਂ।
ਇਹ ਤਾਂ ਆਉਣਾ ਵੀ ਨਹੀਂ।
ਆਉਣਾ ਨਹੀਂ ਜੀ, ਛੋਟਾ।
ਓਏ ਆਉਣਾ ਕਿਉਂ ਨਹੀਂ?
ਮੈਂ ਕਹਿ ਤਾਂ ਰਹੀ ਹਾਂ ਸਰ।
ਮੁਰਗਾ ਲਿਆ ਤੂੰ, ਆਉਣਾ ਕਿਉਂ ਨਹੀਂ? ਲੈ।
ਐਂ ਬੰਨ ਦੋ, ਐਂ ਬੰਨ ਦੋ।
ਬੰਨ੍ਹਣਾ ਤਾਂ ਐ ਹੈ।
ਬੰਨ ਦੋ।
ਜਮਾ ਹੀ ਛੋਟਾ ਕਰਤਾ ਸਰ ਤੁਸੀਂ।
ਉਹ ਮੈਂ ਕਿਹਾ ਨਹੀਂ, ਫਿਰ ਡਿੱਗੂਗਾ।
ਮਾੜਾ ਜਿਹਾ ਵੱਡਾ ਕਰ ਲਓ।
ਮੁਰਗੇ ਦਾ ਕੀ ਪਤਾ ਚੱਕ ਕੇ ਮਾਰੇ ਪਰਾਂ।
ਆ ਦੇਖੋ, ਪੈਰ ਨੂੰ ਵੀ ਬੰਨ੍ਹਣਾ।
ਨਾ, ਪੈਰ ਨੂੰ ਨਹੀਂ।
ਇਹ ਪਾਤੀ ਇਹਨਾਂ ਨੇ ਬਰਮ ਵਾਲਾ।
ਹਾਰ ਤੇ ਸ਼ਿੰਗਾਰ ਲਾਤਾ।
ਚੱਕ ਬਈ, ਆ ਦੇਖ ਸੋਹਣਾ ਲੱਗੂਗਾ।
ਐ।
ਇਹਦੇ ਕਲੋਜ਼ ਲਾਈਂ ਚੰਗਾ।
ਆਏ ਹਾਏ।
ਆ ਤੂੰ ਕਲੋਜ਼ ਤੋਂ ਚੱਕ ਕੇ ਲੈ ਕੇ
ਆ ਬਾਕੀ ਉੱਤੇ ਦੀ ਸਿੱਟ ਦੀ। ਬਾਕੀ ਜਿਹੜੇ ਰਹਿ ਗਏ।
ਕਲੋਜ਼ ਰੱਖ ਲੈ।
ਆ ਲੈ ਚੰਦ।
ਲਓ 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 ਜੀ। ਲੈ ਮੈਂ ਕਹਿੰਦਾ ਬਾਹਰ ਹੀ ਕੱਢ ਦੇ। ਕੱਟ ਲੱਗੇ ਹੁਣ।
ਹੁੰਦਾ ਭੁੱਖ ਲੱਗੀ ਵੀ ਆ।
ਆਉਣਗੇ ਕਿ ਨਹੀਂ?
ਆਉਣਗੇ, ਆਉਣਗੇ, ਕਿਵੇਂ ਨਹੀਂ? ਕਹਿੰਦੇ ਨੇ ਅਸੀਂ ਆਉਨੇ ਆ ਕੇ।
ਫਿਰ ਨਾਲੇ ਲਿਆ ਜੀ ਬੇਬੇ।
ਕੋਈ ਨਹੀਂ, ਫਿਰ ਮਾੜਾ ਮੋਟਾ ਉਹਨੇ ਅਗਲੇ ਨੇ ਤਿਆਰ ਵੀ ਹੋਣਾ ਹੁੰਦਾ। ਕਹਿੰਦੇ ਅਸੀਂ ਹੁਣੀ ਆਉਨੇ ਆ। ਮੈਂ ਕਹਿ ਕੇ ਆਈ ਮੈਂ ਕਿਹਾ ਛੇਤੀ ਛੇਤੀ ਆ ਜਾ।
ਚੱਲ ਆ ਜਾਣਗੇ।
ਇਹਨੂੰ ਐਂ ਰੱਖਦਾ ਨਾਲੇ ਉਹ ਨਾਮ ਤਾਂ ਗਲਤ ਪਾਸੇ ਕਰ ਰੱਖਿਆ ਨੇ।
ਦੋ ਮਿੰਟ ਵੇਟ ਕਰ ਲੈਂਦੇ
ਅੱਛਾ, ਨਾਮ ਸਾਹਮਣੇ ਕਰਨਾ ਹੁੰਦਾ।
ਵੇ ਕਿਉਂ ਛੇੜੀ ਜਾਂਦਾ? ਐ ਕਰੀ ਜਾਂਦਾ ਜਿਵੇਂ ਕਦੇ ਕੇਕ ਹੀ ਨਹੀਂ ਖਾਇਆ ਹੁੰਦਾ।
ਇਹਨੂੰ ਕਾਹਲ ਲੱਗੀ ਪਈ ਹੈਗੀ।
ਮੈਨੂੰ ਕਾਹਨੂੰ ਕਾਹਲ, ਮੈਂ ਕੇਕ ਨਹੀਂ ਖਾਧਾ ਕਦੇ।
ਆ ਜਾਓ।
ਆ ਗਿਆ, ਆ ਗਿਆ।
ਲੈ ਉਹ ਆ ਗਏ।
ਐਂ ਕਰੋ ਪੁੱਤ, ਇੱਧਰ ਆ ਜਾਓ ਤੁਸੀਂ ਤਾਂ। ਇੱਥੇ ਬਹਿ ਜਾਣ ਦਿਓ ਤੁਹਾਡੇ ਇਹਨਾਂ ਨੂੰ। ਕੀ ਲੱਗਦੇ ਤੁਹਾਡੇ ਤਾਈ ਤਾਇਆ। ਬਹਿ ਜਾ ਮਨ, ਇੱਥੇ ਬਹਿ ਜਾ ਪੁੱਤ।
ਕੋਈ ਨਾ ਮਾਸੀ।
ਜਦੋਂ ਕੇਕ ਕੱਟਾਂਗੇ ਹੈਪੀ ਬਰਥਡੇ ਕਹਿ ਦਿਓ।
ਹਾਂ।
ਠੀਕ ਹੈ।
ਨਾਲ ਕਲੈਪਿੰਗ, ਠੀਕ ਆ।
ਕਰੀਏ।
ਉਹ ਕਹਿ ਦੇਣਗੇ ਕੱਟ ਦੋ ਕੇਕ।
ਹਾਂ ਬਸ ਆ ਗਏ, ਹੋਰ ਤਾਂ ਨਹੀਂ ਕਿਸੇ ਨੇ ਆਉਣਾ?
ਦੇਖ ਲਓ ਜੇ ਕਿਸੇ ਨੇ ਹੋਰ ਤਾਂ ਨਹੀਂ ਕਿਹਾ ਗੁਆਂਢ ਚ।
ਬਸ ਹੋਰ ਤਾਂ ਨਹੀਂ ਕਿਸੇ ਨੂੰ ਕਿਹਾ ਸੀ।
ਚੱਲ ਫਿਰ ਕੱਟ ਲਓ। ਚਲੋ ਭਾਈ ਜੀ।
ਚਲੋ ਫਿਰ ਬਰਥਡੇ ਵਿਸ਼ ਬੁਸ਼ ਤਾਂ ਕਰ ਦੋ, ਉਹਨਾਂ ਨੇ ਤਾਂ ਵਿਸ਼ ਵੀ ਨਹੀਂ ਕਰਿਆ ਕਿ।
ਉਹ ਲੈ ਹੁਣ ਕਰ ਦਿੰਦੇ ਆ ਵਿਸ਼। ਹੈਪੀ ਬਰਥਡੇ ਭਾਈ।
ਲੈ ਮੱਥੇ ਨਾਲ ਇੱਟ ਮਾਰੀ ਚੱਕ ਕੇ।
Thank you ਜੀ। ਚੱਲ ਕੋਈ ਨਾ, ਹੁਣ ਤੂੰ ਚੁੱਪ ਕਰਕੇ ਬਹਿ ਜਾ।
ਮਾਮੀ ਕੱਟ ਦੇ ਹੁਣ।
ਹਾਂ ਪੁੱਤ।
ਕੀ ਆ?
ਕੱਟ ਲਓ।
ਮੇਰੀ ਗੱਲ ਸੁਣ, ਕੱਟ ਦੇ। ਮੈਂ ਵੀ ਐਂ ਕਹਿੰਦਾ ਸੀ, ਫੇਰ ਹਟ ਗਈ ਤੂੰ।
ਚੱਲ ਕੱਟ ਲੋ ਕੇਕ ਤਾਂ।
ਐਂ ਕਰ ਭਾਬੀ ਤੂੰ ਉਰੇ- ਮੇਰੀ ਗੱਲ ਸੁਣ, ਖੜ ਜਾ ਭਾਬੀ, ਤੂੰ ਉਰੇ ਆ।
ਆ ਉਰੇ ਆ ਜਾ।
ਇੱਧਰਲੇ ਪਾਸੇ ਆ ਭਾਬੀ ਤੂੰ।
ਹਾਂ।
ਲੈ ਜੇ ਪ੍ਰੀਤ ਕਹਿੰਦੀ ਹੈ ਮੈਂ ਫੇਰ ਹੀ ਆਵਾਂ।
ਮੈਂ ਕਹਿ ਨਾ ਭਾਬੀ, ਮੈਂ ਬਗਾਨਾ ਗਾ, ਮੈਨੂੰ ਐਂ ਦੱਸ।
ਮਾਮੀ ਤੂੰ ਕਹਿ ਦੇ।
ਕਹਿ।
ਆ ਜਾਓ ਤੁਸੀਂ, ਆ ਜਾਓ ਇੱਧਰ।
ਚੱਲ ਕੋਈ ਨਾ।
ਜਾ ਪੁੱਤ, ਬਹਿ ਜਾ।
ਉਧਰ ਭੱਜ ਜਾ।
ਉਧਰ ਬਹਿ ਜਾ ਪੁੱਤ।
ਇੱਧਰ ਬਹਿ ਜਾ ਪੁੱਤ।
ਬਹਿ ਜਾ ਅਮਨ, ਉਰੇ ਬਹਿ ਜਾ।
ਆ ਜਾਓ।
ਕੱਟ ਦੋ, ਕੱਟ ਦੋ ਮਾੜਾ ਜਿਹਾ। ਉਹ ਇੱਕ ਗੱਲ ਵਧੀਆ, ਇਹਨਾਂ ਨੇ ਮਿਸਤਰੀ ਜੇ ਵਧੀਆ ਲਾ ਲਏ ਨੇ, ਨਾਲੇ ਆਪਣੇ ਆ ਰੂੜੀ ਜੀ ਵੀ ਕਰਵਾਏ ਦਿੰਦੇ ਫਰਸ਼ ਵਾਲਾ ਕੰਮ ਜਿਹਾ।
ਆਪਾਂ ਜਨਮ ਦਿਨ ਮਨਾ
ਚੰਦ, ਮੇਰੀ ਗੱਲ ਸੁਣ ਲੈ, ਆਪਾਂ ਜਨਮ ਦਿਨ ਮਨਾ ਕੇ ਕੇਕ ਕੱਟਣਾ ਪਹਿਲਾਂ। ਆ ਫਰਸ਼ਾਂ ਫੁਰਸ਼ਾਂ ਦੀ ਗੱਲ ਵਿੱਚ ਕਿੱਧਰੋਂ ਆ ਗਈ?
ਫਰਸ਼ ਵਾਲੀ ਤਾਂ
ਚੱਲ ਕੋਈ
ਮਾਮੀ ਚੁੱਪ ਹੋ, ਕੇਕ ਕੱਟਣ ਦੇ।
ਮੈਂ ਕਹਿੰਦਾ ਵੀ ਮਿਸਤਰੀ ਹਾਂ, ਕੇਕ ਕੱਟੋ ਸਾਡਾ।
ਚੱਲ ਕੱਟ ਲਓ। ਚਲੋ ਬੋਲੋ।
ਹੱਸੀ ਕਿਉਂ ਜਾ ਰਹੇ ਹੋ?
ਇਹ ਤਾਂ ਹੱਸਦਾ, ਇਹਨੇ ਕਿਹੜਾ ਕਦੇ ਕੇਕ ਕੱਟਿਆ ਜਨਮ ਦਿਨ ਤੇ?
ਮੈਂ ਕਹਿ ਰਿਹਾ ਵੀ ਚਲੋ।
ਨਹੀਂ ਇਹਦਾ ਦੰਦ ਕੱਢਦਾ।
ਮੈਨੂੰ ਤਾਂ ਖੁਸ਼ੀ ਹੋ ਰਹੀ ਹੈ ਵੀ ਫੇਰ ਹਟ ਗਏ।
ਚਲੋ ਹੈਪੀ ਬਰਥਡੇ ਬੋਲੋ ਬਈ, ਜਿਵੇਂ ਕੁਛ ਬੋਲਦੇ ਹੁੰਦੇ ਆ।
ਖੜ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਵਿਤਾ, ਕਵਿਤਾ ਸੁਣਾਓ ਕੋਈ ਕਵਿਤਾ।
ਮੇਰੀ ਗੱਲ ਸੁਣ, ਟਾਈਮ
ਤੈਨੂੰ ਮੈਂ ਦੱਸਦਾ, ਇਹਨੂੰ ਹਾਸੀ ਊਂ ਨਹੀਂ ਆ ਰਹੀ। ਇਹ ਜਿਵੇਂ ਸਿੰਗਲੀ ਕਰਾਂ ਦਾ ਕੁੱਤਾ ਨਹੀਂ ਭੁੱਖਾ ਹੁੰਦਾ, ਉਹਦੇ ਵਾਂਗੂ ਕਰਦੇ ਤੇ ਲਾਲਾ ਨਿੱਕੀ
ਉਹੀ ਕੁੱਤੇ ਵਰਗਾ ਹੋ ਗਿਆ, ਕੁੱਤੇ ਨੇ ਪਾਲ ਪਾਲ ਕੇ।
ਇੱਕ ਇੱਕ ਮੈਂ ਤੈਨੂੰ ਦੱਸਿਆ ਸੀ ਨਾ, ਅਨਪੜ੍ਹ ਬੰਦੇ ਆਈ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂਗਾ। ਮੈਂ ਅੰਗਰੇਜ਼ੀ ਪੜ੍ਹਿਆ ਹੋਇਆ ਨਾ, ਬੀਏ ਪਾਸ। ਇਹ ਉਹੀ
ਬਕਵਾਸ ਮਾਰੀ ਜਾਣਾ, ਚੁੱਪ ਕਰ ਜਾ ਹੁਣ।
ਮੇਰੀ ਗੱਲ ਸੁਣ ਲਓ, ਹੁਣ ਤੁਸੀਂ ਕੇਕ ਕੱਟ ਦੋ।
ਚੱਲ ਕੋਈ
ਮਾਮੇ ਕੱਟ ਲੈਣ ਦੇ।
ਮੈਂ ਨਹੀਂ, ਮੇਰਾ ਮੁਰਗਾ ਲੈ ਕੇ ਆਉਣ ਵਾਲੇ।
ਮੇਰੀ ਗੱਲ ਸੁਣੋ, ਕੱਟ ਦੇ ਪ੍ਰੀਤ, ਤੂੰ ਕੱਟ।
ਮੇਰੀ ਗੱਲ ਸੁਣ ਲਓ, ਫੋਟੋ ਖੜ ਜਾ, ਫੋਟੋ ਪਾਉਂਗਾ ਗਰੁੱਪ 'ਚ ਮੈਂ।
ਮਾਸੀ ਜੀ, ਤੁਸੀਂ ਵੀ ਦੋ ਮਾਰ ਤੁਹਾਡੀ ਵੀ
ਮੈਂ ਚੁੱਪ ਕਰੋ, ਅਸੀਂ ਕਿੱਥੇ ਕੱਟਾਂਗੇ? ਤੂੰ ਲੜਨ ਦਾ ਬਹਾਨਾ ਤਾਂ ਲੱਭ ਪਹਿਲਾਂ।
ਲੜਨ ਦਾ ਮੈਂ 20 ਬਹਾਨੇ ਦੇ ਦੇ ਵੀ ਰੂੜੀ ਦਾ ਬਹਾਨਾ ਦੇ ਦੋ।
ਉਹਨੇ ਪਹਿਲਾਂ ਕੇਕ ਤਾਂ ਕੱਟ ਲਓ, ਫੇਰ ਮਾਰੂੰਗੀ ਬਾਅਦ ਚ, ਫੇਰ ਤੁਸੀਂ ਬੋਲੋਗੇ।
ਨਹੀਂ, ਨਹੀਂ, ਕੱਟਣਾ।